ਇਹ ਜਿਹੜੀ ਅੱਜ ferozpur ਪੁਲਿਸ ਵੱਲੋਂ, CIA staff Ferozepur ਵੱਲੋਂ ਜਿਹੜੀ ਰਿਕਵਰੀ ਹੋਈ ਹੈ, 1 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ ਹੋਈ ਹੈ, ਜਿਹਦੇ ਵਿੱਚ ਇਹ ਦੋਸ਼ੀ ਵਿਸ਼ਨੂਰ ਪੁੱਤਰ ਰਜੇਸ਼, ਜੋ ਕਿ ਕੋਠੀ ਰਾਏ ਸਿੰਘ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਹੋਈ ਹੈ। ਇਹਨਾਂ ਦਾ ਬੇਸਿਕਲੀ ਮੋਡਸ ਆਪਰੈਂਡਾਈ ਇਹ ਹੈ ਕਿ ਬਾਹਰੋਂ ਜਿਹੜੀ ਹੈ ਇਹ ਖੇਪ ਆਉਂਦੀ ਹੈ, ਕਿਸੇ ਅਣਦੱਸੀ ਥਾਂ ਤੇ ਇਹ ਬੰਦੇ ਨੂੰ ਬੁਲਾ ਕੇ ਉੱਥੇ ਬੰਦਾ ਖੜਾ ਕਰਦੇ ਨੇ, ਉਹ ਬੰਦਾ ਉੱਥੋਂ ਇਹ ਖੇਪ ਜਿਹੜੀ ਹੈ ਲੈਂਦਾ ਹੈ ਤੇ ਫਰਦਰ ਜਿਹੜੇ ਹੈ ਪੁਆਇੰਟਸ ਹੈ ਉੱਥੇ ਛੱਡ ਕੇ ਆਉਂਦਾ ਹੈ। ਸੋ ਇਹ ਚੇਨ ਜਿਹੜੀ ਹੈਗੀ ਹੈ ਕਾਫੀ ਲੰਮੀ ਹੈ, ਜਿਹਦੇ ਵਿੱਚ ਇਹ ਇੱਕ ਪਾਰਟ ਹੈ ਜਿਹੜਾ ਵਿਸ਼ਨੂਰ ਇੱਕ ਪਾਰਟ ਹੈ। ਵਿਸ਼ਨੂਰ ਦੇ ਨਾਲ ਜਿਹੜਾ ਅੱਗੋਂ ਬੰਦਾ ਲੈ ਕੇ ਜਿਹੜਾ ਲੈਣ ਆਇਆ ਸੀ, ਵਿਕਾਸ ਨਾਮ ਦਾ ਜਿਹੜਾ ਫਿਗਰ ਹੋ ਰਿਹਾ ਹੈ, ਉਹ ਮੌਕੇ ਤੇ ਅਨਫੋਰਚੂਨੇਟਲੀ ਜਿਹੜਾ ਹੈ ਖਿਸਕ ਗਿਆ। ਸਾਡੀ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ, ਜਲਦੀ ਉਹਦੀ ਰਿਕਵਰੀ ਅਸੀਂ ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋ ਜਾਏਗੀ। ਜੇ ਤੁਸੀਂ ਇਹ ਵਿਕਾਸ ਦੀ ਗੱਲ ਕਰਦੇ ਹੋ, ਵਿਕਾਸ ਜਿਹੜਾ ਕਿ ਭੱਜਿਆ ਹੈ ਮੌਕੇ ਤੋਂ, ਜਿਹਨੂੰ ਅੱਗੇ ਇਹਨਾਂ ਨੇ ਫੜਾਉਣੀ ਸੀ ਵਿਸ਼ਨੂਰ ਨੇ, ਉਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ। ਤੇ ਕਈ ਇਹ ਚੀਜ਼ ਹੋਰ ਵੀ ਸਾਹਮਣੇ ਆਈ ਹੈ, ਖੁਫੀਆ ਰਿਪੋਰਟਸ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਵਿਕਾਸ ਹੈ ਇਹ ਕਿਤੇ ਨਾ ਕਿਤੇ ਪਹਿਲਾਂ ਵੀ ਇਹ ਕੰਮ ਦੇ ਵਿੱਚ ਇਨਵੋਲਵ ਰਿਹਾ ਹੈ। ਅਨਫੋਰਚੂਨੇਟਲੀ ਇਹ ਕ੍ਰਿਮੀਨਲ ਰਿਕਾਰਡ ਇਹਦਾ ਜਿਹੜਾ ਬਹੁਤਾ ਮੇਨਟੇਨ ਨਹੀਂ ਹੋ ਪਾਇਆ ਜਾਂ ਇਹ ਉਸ ਰਿਕਾਰਡ ਦੇ ਵਿੱਚ ਆਇਆ ਨਹੀਂ। ਸੋ ਜਲਦੀ ਸਾਡੀ ਜਿਹੜੀ ਟੀਮ ਹੈ ਇਹਨੂੰ ਗ੍ਰਿਫਤਾਰ ਕਰ ਲਏਗੀ। 1 ਕਿਲੋ ਦੇ ਕਰੀਬਨ ਜਿਹੜੀ ਹੈਰੋਇਨ ਹੈ ਇਹ ਅੱਗੇ ਉਹਨੂੰ ਵੰਡ ਕੇ ਅਲੱਗ-ਅਲੱਗ ਏਰੀਏ ਦੇ ਵਿੱਚ ਸਪਲਾਈ ਕਰਨ ਦੀ ਇਹਨਾਂ ਦੀ ਯੋਜਨਾ ਸੀ, ਜਿਸ ਤੋਂ ਇਹ ਪੈਸੇ ਜਿਹੜੇ ਕਮਾ ਕੇ ਜਿਹੜੇ ਹੈ ਫਿਰ ਇਹ ਜਿਹੜਾ ਡਰੱਗ ਦੇ ਕੰਮ ਦੇ ਵਿੱਚ ਲਾਉਂਦੇ ਨੇ।
ਸਰ, ਵਿਸ਼ਨੂਰ ਜਿਹੜਾ ਵਾ ਉਹ ਆਪ ਐਡਿਕਟ ਹੈਗਾ?
ਜਿਹੜੀ ਹੈ ਪੁੱਛਗਿੱਛ ਚੱਲ ਰਹੀ ਹੈ, ਬਿਲਕੁਲ ਜੀ, ਉਹ ਐਡਿਕਟ ਵੀ ਹੈਗਾ, ਐਡਿਕਟ ਵੀ ਹੈ, ਬਟ ਇਹ ਹੈ ਵੀ ਉਹ ਕੰਮ ਇਸ ਉਹਦਾ ਜਿਹੜਾ ਕਿੱਤਾ ਹੈ ਉਹ ਇਹ ਜਿਹੜਾ ਹੈਗਾ ਉਹ heroin ਸਪਲਾਈ ਕਰਨ ਦਾ ਬੇਸਿਕਲੀ।
ਐਡਿਕਟ ਵੀ
ਸਰ, ਕਿੰਨੇ ਬੰਦੇ ਗ੍ਰਿਫਤਾਰ?
ਇਸ ਟਾਈਮ ਜਿਹੜਾ ਹੈ ਇਸ ਕੇਸ ਦੇ ਵਿੱਚ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ, ਵਿਸ਼ਨੂਰ ਪੁੱਤਰ ਰਜੇਸ਼, ਵਾਸੀ ਰਾਏ ਸਿੰਘ, ਕੋਠੀ ਰਾਏ ਸਿੰਘ।
ਵਿਸ਼ਨੂਰ ਦੇ ਅੱਗੇ ਕੋਈ ਪਰਚਾ ਹੈਗਾ ਸੀ?
ਵਿਸ਼ਨੂਰ ਤੇ ਅਜੇ ਤੱਕ ਜਿਹੜਾ ਹੈ ਸਾਡੇ ਵੱਲੋਂ ਜੋ ਇਹਦਾ ਰਿਕਾਰਡ ਚੈੱਕ ਕੀਤਾ ਗਿਆ, ਇਹਦਾ ਕੋਈ ਸੱਚ ਜਿਹੜਾ ਹੈ ਪਰਚਾ ਦਰਜ ਨਹੀਂ ਹੋਣਾ ਪਾਇਆ।
Ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।